ਲੈ ਮਿੱਤਰੋ, ਕਣਕ ਦੇ ਨਾਲ ਨਾਲ ਤੁਹਾਨੂੰ ਹਲਦੀ ਪੀਸ ਕੇ ਵਿਖਾਵਾਂਗੇ ਹੁਣ। ਹਾਂਜੀ, ਲੈ ਵੀ ਚੱਕੀ ਕਾਹਦੀ ਹੈ, ਇਕੱਲੇ ਕਿਚਨ ਦੇ ਵਿੱਚ ਤੁਸੀਂ ਇਹਨੂੰ ਰੱਖ ਲੈਣਾ, ਇਕੱਲੇ ਫੀਚਰ ਹੈ ਚੱਕੀ ਦੇ ਵਿੱਚ। ਪਹਿਲਾਂ ਆਪਾਂ ਕਣਕ ਪੀਸ ਕੇ ਵਿਖਾਈ ਸੀ ਹਨਾ, ਤੇ ਉਸੇ ਕੁਆਲਿਟੀ ਦੇ ਨਾਲ ਉਸੇ ਚੱਕੀ ਦੇ ਨਾਲ ਆਪਾਂ ਤੁਹਾਨੂੰ ਹੁਣ ਹਲਦੀ ਪੀਸ ਕੇ ਦਿਖਾ ਰਹੇ ਹਾਂ। ਬਹੁਤ ਘੈਂਟ ਫੀਚਰ ਹੈ, ਕਿਚਨ ਦੇ ਵਿੱਚ ਰੱਖੋਗੇ ਤਾਂ ਤੁਹਾਨੂੰ ਬਈ ਨਜ਼ਾਰੇ ਲਿਆ ਦੂਗੀ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਕੁਆਲਿਟੀ ਵੀ ਚੈੱਕ ਕਰਾਵਾਂਗੇ ਵੀ ਹਲਦੀ ਕਿਵੇਂ ਪੀਸਦੀ ਹੈ ਤੇ ਕਿਸ ਤਰੀਕੇ ਨਾਲ ਪੀਸਦੀ ਹੈ ਤੇ ਕਿੱਡੀ ਵਧੀਆ ਪੀਸਦੀ ਹੈ।
ਕਰਾਈ ਚੈੱਕ। ਇਹ ਦੋ ਐਚ ਪੀ ਦੀ ਵੀ ਉਹੀ ਕੰਮ ਕਰਦੀ ਹੈ।
ਅੱਛਾ,
ਇਹ ਤਿੰਨ ਐਚ ਪੀ ਦੀ ਆਪਾਂ ਤਾਂ ਲਾਈ ਹੈ ਵੀ ਇੱਧਰ ਆਪਾਂ ਆਟਾ ਪੀਸਿਆ ਹੋਇਆ ਸੀਗਾ, ਵੀ ਸਾਫ਼ ਕਰਨੀ ਪੈਣੀ ਸੀਗੀ।
ਹਾਂਜੀ, ਠੀਕ ਹੈ ਜੀ, ਓਕੇ। ਲਓ ਮਿੱਤਰੋ, ਤੁਸੀਂ ਇੱਧਰ ਲਓ ਜੀ ਲਓ, ਤੇ ਮਿੰਟ ਮੈਨੂੰ ਲੱਗਦਾ ਆਪਾਂ ਨੂੰ ਇੱਕ ਵੀ ਨਹੀਂ ਲੱਗਿਆ।
ਇਹ ਇਹ ਅੱਧਾ ਕਿਲੋ ਹਲਦੀ ਪੀਸੀ ਹੈ ਆਪਾਂ। ਮਿੰਟ ਬਾਅਦ ਮੇਰਾ ਟਾਈਮ ਕਿਹੜਾ ਲੱਗਦਾ?
ਨਹੀਂ, ਮੈਨੂੰ ਤਾਂ ਲੱਗਦਾ ਚਾਲੀ ਕੁ ਸਕਿੰਟ ਹੀ ਲੱਗੇ ਹੋਣਗੇ ਇੰਨੀ ਹਲਦੀ ਪੀਸਣ ਤੇ। ਲੈ ਵੀ ਤੁਸੀਂ ਦੇਖ ਸਕਦੇ ਹੋ ਯਾਰ, ਸਿਰਾ ਕਰਾਤਾ ਜਮਾਂ ਬਈ। ਇਹ ਚੱਕੀ ਲੈਣ ਲਈ ਤੁਹਾਨੂੰ ਰਤਨ ਟਰੇਡਿੰਗ ਕੋਟਕਪੂਰਾ ਕੰਪਨੀ ਦੇ ਨਾਲ ਸੰਪਰਕ ਕਰਨਾ ਪਊਗਾ, ਤੇ ਭਲਾਂ ਦੀ ਕੋਟਕਪੂਰੇ ਆਪ ਆ ਜਾਓ ਦੁਕਾਨ ਤੇ ਸਿੱਧੇ, ਤੇ ਭਲਾਂ ਦੀ ਕਾਲ ਤੇ ਵੀ ਤੁਸੀਂ ਜਾਣਕਾਰੀ ਲੈ ਸਕੋਗੇ। ਰੇਟ ਹੈ ਜਿਹੜਾ ਤੁਹਾਨੂੰ ਉਹ ਪਰਸਨਲੀ ਆਪਾਂ ਵੀਡੀਓ ਦੇ ਵਿੱਚ ਨਹੀਂ ਦੱਸ ਸਕਦੇ ਹੁੰਦੇ।
ਨਹੀਂ ਨਹੀਂ, ਦੱਸ ਦਿੰਨੇ ਆ।
ਅੱਛਾ
ਹਾਂ, ਇਹਦਾ ਦੋ ਐਚ ਪੀ ਦਾ ਰੇਟ ਆਪਣਾ ਪੰਦਰਾਂ ਹਜ਼ਾਰ ਰੁਪਏ, ਤਿੰਨ ਐਚ ਪੀ ਦਾ ਰੇਟ ਆ ਉੱਨੀ ਹਜ਼ਾਰ।
ਅੱਛਾ, ਓਕੇ,
ਇਹ ਇਨਕਲੂਡਿੰਗ G S T rate ਹੈ, ਕੋਈ G S T ਦਾ ਪੈਸਾ ਅਲੱਗ ਨਹੀਂ ਲਿਆ ਜਾਊਗਾ।
ਹਾਂਜੀ, ਠੀਕ ਹੈ ਠੀਕ ਹੈ। ਤੇ ਕਿਤੇ ਟਰਾਈ ਮਾਰ ਕੇ ਆ ਜਾਓ ਮਿੱਤਰੋ ਤੁਹਾਨੂੰ।
ਹਾਂ ਹਾਂ, ਜਿੱਥੇ ਮਰਜ਼ੀ ਯਾਰ, ਆਪਾਂ ਰੇਟ ਦੱਸਿਆ।
ਹਾਂਜੀ, ਲੈ ਮਿੱਤਰੋ, ਕਣਕ ਦੇ ਨਾਲ ਨਾਲ ਤੁਹਾਨੂੰ ਹਲਦੀ ਪੀਸ ਕੇ ਵਿਖਾਵਾਂਗੇ ਹੁਣ। ਹਾਂਜੀ, ਲੈ ਵੀ ਚੱਕੀ ਕਾਹਦੀ ਹੈ, ਇਕੱਲੇ ਕਿਚਨ ਦੇ ਵਿੱਚ ਤੁਸੀਂ ਇਹਨੂੰ ਰੱਖ ਲੈਣਾ, ਇਕੱਲੇ ਫੀਚਰ ਹੈ ਚੱਕੀ ਦੇ ਵਿੱਚ। ਪਹਿਲਾਂ ਆਪਾਂ ਕਣਕ ਪੀਸ ਕੇ ਵਿਖਾਈ ਸੀ ਹਨਾ, ਤੇ ਉਸੇ ਕੁਆਲਿਟੀ ਦੇ ਨਾਲ ਉਸੇ ਚੱਕੀ ਦੇ ਨਾਲ ਆਪਾਂ ਤੁਹਾਨੂੰ ਹੁਣ ਹਲਦੀ ਪੀਸ ਕੇ ਦਿਖਾ ਰਹੇ ਹਾਂ। ਬਹੁਤ ਘੈਂਟ ਫੀਚਰ ਹੈ, ਕਿਚਨ ਦੇ ਵਿੱਚ ਰੱਖੋਗੇ ਤਾਂ ਤੁਹਾਨੂੰ ਬਈ ਨਜ਼ਾਰੇ ਲਿਆ ਦੂਗੀ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਕੁਆਲਿਟੀ ਵੀ ਚੈੱਕ ਕਰਾਵਾਂਗੇ ਵੀ ਹਲਦੀ ਕਿਵੇਂ ਪੀਸਦੀ ਹੈ ਤੇ ਕਿਸ ਤਰੀਕੇ ਨਾਲ ਪੀਸਦੀ ਹੈ ਤੇ ਕਿੱਡੀ ਵਧੀਆ ਪੀਸਦੀ ਹੈ।
ਕਰਾਈ ਚੈੱਕ। ਇਹ ਦੋ ਐਚ ਪੀ ਦੀ ਵੀ ਉਹੀ ਕੰਮ ਕਰਦੀ ਹੈ।
ਅੱਛਾ,
ਇਹ ਤਿੰਨ ਐਚ ਪੀ ਦੀ ਆਪਾਂ ਤਾਂ ਲਾਈ ਹੈ ਵੀ ਇੱਧਰ ਆਪਾਂ ਆਟਾ ਪੀਸਿਆ ਹੋਇਆ ਸੀਗਾ, ਵੀ ਸਾਫ਼ ਕਰਨੀ ਪੈਣੀ ਸੀਗੀ।
ਹਾਂਜੀ, ਠੀਕ ਹੈ ਜੀ, ਓਕੇ। ਲਓ ਮਿੱਤਰੋ, ਤੁਸੀਂ ਇੱਧਰ ਲਓ ਜੀ ਲਓ, ਤੇ ਮਿੰਟ ਮੈਨੂੰ ਲੱਗਦਾ ਆਪਾਂ ਨੂੰ ਇੱਕ ਵੀ ਨਹੀਂ ਲੱਗਿਆ।
ਇਹ ਇਹ ਅੱਧਾ ਕਿਲੋ ਹਲਦੀ ਪੀਸੀ ਹੈ ਆਪਾਂ। ਮਿੰਟ ਬਾਅਦ ਮੇਰਾ ਟਾਈਮ ਕਿਹੜਾ ਲੱਗਦਾ?
ਨਹੀਂ, ਮੈਨੂੰ ਤਾਂ ਲੱਗਦਾ ਚਾਲੀ ਕੁ ਸਕਿੰਟ ਹੀ ਲੱਗੇ ਹੋਣਗੇ ਇੰਨੀ ਹਲਦੀ ਪੀਸਣ ਤੇ। ਲੈ ਵੀ ਤੁਸੀਂ ਦੇਖ ਸਕਦੇ ਹੋ ਯਾਰ, ਸਿਰਾ ਕਰਾਤਾ ਜਮਾਂ ਬਈ। ਇਹ ਚੱਕੀ ਲੈਣ ਲਈ ਤੁਹਾਨੂੰ ਰਤਨ ਟਰੇਡਿੰਗ ਕੋਟਕਪੂਰਾ ਕੰਪਨੀ ਦੇ ਨਾਲ ਸੰਪਰਕ ਕਰਨਾ ਪਊਗਾ, ਤੇ ਭਲਾਂ ਦੀ ਕੋਟਕਪੂਰੇ ਆਪ ਆ ਜਾਓ ਦੁਕਾਨ ਤੇ ਸਿੱਧੇ, ਤੇ ਭਲਾਂ ਦੀ ਕਾਲ ਤੇ ਵੀ ਤੁਸੀਂ ਜਾਣਕਾਰੀ ਲੈ ਸਕੋਗੇ। ਰੇਟ ਹੈ ਜਿਹੜਾ ਤੁਹਾਨੂੰ ਉਹ ਪਰਸਨਲੀ ਆਪਾਂ ਵੀਡੀਓ ਦੇ ਵਿੱਚ ਨਹੀਂ ਦੱਸ ਸਕਦੇ ਹੁੰਦੇ।
ਨਹੀਂ ਨਹੀਂ, ਦੱਸ ਦਿੰਨੇ ਆ।
ਅੱਛਾ
ਹਾਂ, ਇਹਦਾ ਦੋ ਐਚ ਪੀ ਦਾ ਰੇਟ ਆਪਣਾ ਪੰਦਰਾਂ ਹਜ਼ਾਰ ਰੁਪਏ, ਤਿੰਨ ਐਚ ਪੀ ਦਾ ਰੇਟ ਆ ਉੱਨੀ ਹਜ਼ਾਰ।
ਅੱਛਾ, ਓਕੇ,
ਇਹ ਇਨਕਲੂਡਿੰਗ G S T rate ਹੈ, ਕੋਈ G S T ਦਾ ਪੈਸਾ ਅਲੱਗ ਨਹੀਂ ਲਿਆ ਜਾਊਗਾ।
ਹਾਂਜੀ, ਠੀਕ ਹੈ ਠੀਕ ਹੈ। ਤੇ ਕਿਤੇ ਟਰਾਈ ਮਾਰ ਕੇ ਆ ਜਾਓ ਮਿੱਤਰੋ ਤੁਹਾਨੂੰ।
ਹਾਂ ਹਾਂ, ਜਿੱਥੇ ਮਰਜ਼ੀ ਯਾਰ, ਆਪਾਂ ਰੇਟ ਦੱਸਿਆ ਨਾ।
ਹਾਂਜੀ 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 ਹਾਂਜੀ,
ਇੱਕ ਸਾਲ ਦੀ ਮੋਟਰ ਦੀ ਗਾਰੰਟੀ ਹੈ, ਠੀਕ ਹੈ ਜੀ, ਦੋਵਾਂ ਦੀ।
ਚਾਹੇ ਜਿਹੜੀ ਮਰਜ਼ੀ ਚੱਕੀ ਖਰੀਦਦਾ ਯਾਰ, ਪਿਓਰ ਕੋਪਰ ਦੀ ਹੈ।
ਓਕੇ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਦੋ ਐਚ ਪੀ ਦਾ ਪੰਦਰਾਂ ਹਜ਼ਾਰ ਰੁਪਏ ਰੇਟ ਹੈ, ਤਿੰਨ ਐਚ ਪੀ ਦਾ ਉੱਨੀ ਹਜ਼ਾਰ ਰੁਪਏ ਰੇਟ।
ਲਓ ਜੀ, ਤੁਹਾਨੂੰ ਰੇਟ ਆ ਜਿਹੜਾ ਸਾਰਿਆਂ ਨਾਲੋਂ ਵਾਜਬ ਲੱਗੂਗਾ ਤੇ ਤੁਸੀਂ ਕਿਤੇ ਵੀ ਪਤਾ ਕਰ ਸਕਦੇ ਹੋ। ਬਾਕੀ ਬੰਦੇ ਦਾ ਨੇਚਰ ਆ ਬਾਈ ਦਾ ਬਹੁਤ ਸੋਹਣਾ, ਠੀਕ ਹੈ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਸੰਪਰਕ ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਫੋਨ ਕਰਕੇ ਪਹੁੰਚ ਜਿਓ ਰਤਨ ਟਰੇਡਿੰਗ ਕੋਟਕਪੂਰਾ ਕੰਪਨੀ ਤੇ। ਧੰਨਵਾਦ ਜੀ।